ਇਹ ਬੜੀ ਖੁਸ਼ੀ ਦਾ ਦਿਨ ਹੈ ਜੀ। ਭਾਰਤੀ ਜਨਤਾ ਪਾਰਟੀ ਨੇ ਇੱਕ ਕਰਮਠ ਜਿਹੜੇ ਕਾਰਜਕਰਤਾ, ਪਠਾਨਕੋਟ ਤੋਂ ਐਮਐਲਏ, ਸਾਡੇ ਤਿੰਨ ਵਾਰੀ ਪ੍ਰਧਾਨ ਰਹੇ ਆ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ, ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ ਦੁਬਾਰਾ ਜਿਹੜੀ ਪੰਜਾਬ ਦੀ ਭਾਜਪਾ ਦੀ ਕਮਾਨ ਸੌਂਪੀ ਹੈ ਔਰ ਕਾਰਜਕਾਰੀ ਪ੍ਰਧਾਨ ਬਣਾ ਕੇ ਉਹਨਾਂ ਨੂੰ ਪੰਜਾਬ ਦੇ ਵਿੱਚ ਔਰ ਇੱਕ ਕਾਰਜਕਰਤਾ ਨੂੰ, ਕਿਉਂਕਿ ਉਹ ਕਾਰਜਕਰਤਾ ਤੋਂ ਉੱਠ ਕੇ ਅੱਜ ਇੱਥੇ ਏਡੇ ਵੱਡੇ ਲੀਡਰ ਬਣੇ ਆ ਔਰ ਇੱਕ ਕਾਰਜਕਰਤਾ ਨੂੰ ਜਿਹੜਾ ਮਾਨ ਸਨਮਾਨ ਦਿੱਤਾ ਉਹਨਾਂ ਨੇ, ਪਾਰਟੀ ਨੇ, ਇਹ ਸਾਰੇ ਸਾਡੇ ਕਾਰਜਕਰਤਾ ਦਾ ਮਨੋਬਲ ਵਧਿਆ ਔਰ ਅੱਜ ਸਾਰੀ ਬੀਜੇਪੀ ਜਿਹੜੀ ਹੈ ਫਿਰ ਤੋਂ ਜਿਹੜੀ ਹੈ ਝੂਮ ਉੱਠੀ ਆ ਔਰ ਬੜੀ ਜੋਸ਼ ਨਾਲ ਅੱਗੇ ਵਧ ਰਹੀ ਹੈ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੇ ਲਈ।
ਲੱਗਦਾ ਨਹੀਂ ਕਿਤੇ ਪਹਿਲਾਂ ਸੂਬਾ ਪ੍ਰਧਾਨ ਤੇ ਹੁਣ ਕਾਰਜਕਾਰੀ ਪ੍ਰਧਾਨ, ਉਹਦੇ ਵੱਡੇ ਤੋਂ ਜਾ ਕੇ ਫਿਰ?
ਦੇਖੋ ਜੀ, ਇਹ ਇੱਕ ਪਾਰਟੀ ਦਾ ਸਿਸਟਮ ਹੈ ਸਾਡੀ। ਪਹਿਲਾਂ ਜਿਵੇਂ ਚੋਣਾਂ ਹੁੰਦੀਆਂ ਨੇ, ਚੋਣਾਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਬਣਾਏ ਜਾਂਦੇ ਆ, ਫਿਰ ਅੱਗੇ ਕਾਰਜਕਾਰਨੀਆਂ ਚੁਣੀਆਂ ਜਾਂਦੀਆਂ ਨੇ, ਉਹਦੇ ਇਹ ਸਾਰਾ ਇੱਕ ਸਿਸਟਮ ਰਾਹੀਂ ਹੋ ਰਿਹਾ। ਤੇ ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਸਾਡੀ ਪਾਰਟੀ ਦੇ ਵਿੱਚ, ਉਹ ਸਿਸਟਮ ਫੋਲੋ ਕਰਕੇ ਅੱਜ ਕਾਰਜਕਾਰੀ ਪ੍ਰਧਾਨ ਬਣਿਆ ਤੇ ਜਦੋਂ ਸਿਸਟਮ ਪੂਰਾ ਹੋ ਗਿਆ ਤਾਂ ਪੂਰੇ ਪ੍ਰਧਾਨ ਬਣ ਜਾਣਗੇ।
ਤੇ ਅੱਜ ਲੱਡੂ ਵੰਡੇ ਜਾ ਰਹੇ ਆ, ਐਲਾਨ ਹੋ ਰਿਹਾ।
ਨਹੀਂ, ਇਹ ਖੁਸ਼ੀ ਹੈ ਜੀ। ਦੇਖੋ, ਸਾਡੇ ਜਿਹੜੇ ਸੀ ਕਾਰਜਕਰਤਾ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੁਧਿਆਣਾ ਦਿਹਾਤੀ ਦੇ ਹਲਕਾ ਗਿੱਲ ਦੇ ਅਸੀਂ ਕਾਰਜਕਰਤਾ ਇਕੱਠੇ ਹੋਏ ਆ। ਅਸੀਂ ਆਪਣੀ ਖੁਸ਼ੀ ਜਿਹੜੀ ਵਿਅਕਤ ਕਰ ਰਹੇ ਹਾਂ, ਕਿਉਂਕਿ ਅਸ਼ਵਨੀ ਸ਼ਰਮਾ ਜੀ ਇੱਕ ਜ਼ਮੀਨ ਨਾਲ ਜੁੜੇ ਕਾਰਜਕਰਤਾ ਨੇ, ਨਾ ਕਿ ਉਹ ਸਾਡੇ ਉੱਪਰ ਕੋਈ ਥੋਪਿਆ ਹੋਇਆ ਕੋਈ ਲੀਡਰ ਨਹੀਂ ਹੈ ਔਰ ਉਹ ਜ਼ਮੀਨ ਨਾਲ ਜੁੜ ਕੇ ਉੱਪਰ ਉੱਠ ਕੇ ਆਏ ਆ। ਉਹਨਾਂ ਨੂੰ ਸਾਰੀਆਂ ਜਿਹੜੀਆਂ ਕਾਰਜਕਰਤਾ ਦੀਆਂ ਸਮੱਸਿਆਵਾਂ ਹੈਗੀਆਂ ਨੇ, ਪੂਰੇ ਪੰਜਾਬ ਦੇ ਜਿਹੜੇ ਲੋਕਾਂ ਦੀ ਸਮੱਸਿਆਵਾਂ ਬਾਰੇ ਚੰਗੀ ਤਰ੍ਹਾਂ ਜਾਣੂ ਹੈ, ਇਸ ਕਰਕੇ ਸਾਡੇ 'ਚ ਖੁਸ਼ੀ ਹੈ।
ਥੋਪੇ ਹੋਏ ਲੀਡਰ ਕਿਹੜੇ ਨੇ?
ਨਹੀਂ ਹੈਗੇ ਜੀ, ਜਿਹੜੇ ਦੂਜੀ ਪਾਰਟੀਆਂ 'ਚ ਹੁੰਦੇ, ਸਾਡੀ ਪਾਰਟੀ 'ਚ ਨਹੀਂ ਸਿਸਟਮ। ਬਟ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਥੋਪੇ ਹੋਏ ਲੀਡਰ ਕਦੇ ਪਾਰਟੀ ਨੂੰ ਕਾਮਯਾਬ ਨਹੀਂ ਕਰ ਸਕਦੇ। ਇਹ ਜਿਹੜੇ ਪੰਜਾਬ ਦੇ ਲੀਡਰ ਹੁੰਦੇ, ਕਾਰਜਕਰਤਾ ਹੁੰਦਾ, ਉਹੀ ਪਾਰਟੀ ਨੂੰ ਕਾਮਯਾਬ ਕਰਦਾ।
ਦੇਖੋ ਜੀ, ਬੀਜੇਪੀ ਇਸ ਕਰਕੇ ਜੋਸ਼ ਦੇ ਵਿੱਚ ਹੈ ਕਿ ਪੁਰਾਣੇ ਕਾਰਜਕਰਤਾ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਮੌਕਾ ਮਿਲਿਆ ਔਰ ਉਹਨਾਂ ਦਾ ਹੀ ਹੱਕ ਬਣਦਾ ਸੀਗਾ ਪਾਰਟੀ ਪ੍ਰਧਾਨ ਦੇ ਤੌਰ ਤੇ। ਬਾਹਰਲੇ ਥੋਪੇ ਹੋਏ ਲੀਡਰ ਦਾ ਹੱਕ ਨਹੀਂ ਬਣਦਾ।
ਕਾਰਜਕਾਰੀ ਪ੍ਰਧਾਨ ਲਾਇਆ, ਪਹਿਲਾਂ ਸੂਬਾ ਪ੍ਰਧਾਨ ਰਹਿ ਚੁੱਕੇ ਆ ਅਸ਼ਵਨੀ ਜੀ, ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ।
ਹਾਂਜੀ, ਕੋਈ ਗੱਲ ਨਹੀਂ, ਹੁਣ ਪੱਕੇ ਪ੍ਰਧਾਨ ਬਣ ਜਾਣਗੇ ਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਜੇ ਪਾਰਟੀ ਨੇ ਦੇਖਿਆ ਕਿ ਵਾਕਈ ਇਹ ਬੰਦੇ ਕਾਬਲ ਹੈ ਤਾਂ ਹੀ ਕਾਰਜਕਾਰਨੀ ਲਾਇਆ, ਹੁਣ ਪੱਕੇ ਵੀ ਲੱਗਣਗੇ। ਦੇਖੋ ਜੀ, ਬੀਜੇਪੀ ਇਸ ਕਰਕੇ ਜੋਸ਼ ਦੇ ਵਿੱਚ ਹੈ ਕਿ ਪੁਰਾਣੇ ਕਾਰਜਕਰਤਾ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਸੀ, ਉਹਨਾਂ ਨੂੰ ਮੌਕਾ ਮਿਲਿਆ ਔਰ ਉਹਨਾਂ ਦਾ ਹੀ ਹੱਕ ਬਣਦਾ ਸੀਗਾ ਪਾਰਟੀ ਪ੍ਰਧਾਨ ਦੇ ਤੌਰ ਤੇ। ਬਾਹਰਲੇ ਥੋਪੇ ਹੋਏ ਲੀਡਰ ਦਾ ਹੱਕ ਨਹੀਂ ਬਣਦਾ।
ਕਾਰਜਕਾਰੀ ਪ੍ਰਧਾਨ ਲਾਇਆ, ਪਹਿਲਾਂ ਸੂਬਾ ਪ੍ਰਧਾਨ ਰਹਿ ਚੁੱਕੇ ਆ ਅਸ਼ਵਨੀ ਜੀ, ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ।
ਹਾਂਜੀ, ਕੋਈ ਗੱਲ ਨਹੀਂ, ਹੁਣ ਪੱਕੇ ਪ੍ਰਧਾਨ ਬਣ ਜਾਣਗੇ ਜੀ, ਇਹ ਤਾਂ ਕੋਈ ਵੱਡੀ ਗੱਲ ਨਹੀਂ। ਜੇ ਪਾਰਟੀ ਨੇ ਦੇਖਿਆ ਕਿ ਵਾਕਈ ਇਹ ਬੰਦੇ ਕਾਬਲ ਹੈ ਤਾਂ ਹੀ ਕਾਰਜਕਾਰਨੀ ਲਾਇਆ, ਹੁਣ ਪੱਕੇ ਵੀ ਲੱਗਣਗੇ।